ਸਾਕੋਲੀਏ ਵਿੱਚ ਦਰਬਾਰ ਦੇ ਖੰਡੇ ਧਾਰ ਦੇ ਦਲਾਂ ਦੇ ਮੋਰੀਆਂ।
ਇਹ ਇੱਕੇ ਪਰਿਵਾਰ ਦਾ ਜਥਾ ਹੈ, ਇੱਕੇ ਘਰ ਦਾ, ਤੇ ਸਾਡੇ ਪਰਿਵਾਰ ਦੇ ਵਿੱਚ ਬਚਪਨ ਤੋਂ ਹੀ, ਸ਼ੁਰੂ ਤੋਂ ਹੀ ਇਹ ਗੁੜ੍ਹਤੀ ਦੇ ਵਿੱਚ ਹੈ। ਇਸ ਕਰਕੇ ਕਿਉਂਕਿ ਸਾਡੇ ਬਜ਼ੁਰਗ ਦਾਦੇ ਪੜਦਾਦੇ ਵੀ ਇਸੇ ਲਾਈਨ ਦੇ ਵਿੱਚ ਸੀ, ਢਾਡੀ ਪੁਣੇ ਦੇ ਵਿੱਚ। ਫਿਰ ਸਾਡੀ ਹੁਣ ਤੀਸਰੀ ਪੀੜ੍ਹੀ ਹੈ ਜੋ ਕਿ ਅਸੀਂ ਇਹ ਕੰਮ ਕਰ ਰਹੇ ਹਾਂ, ਤੇ ਸਾਡੀ ਹੁਣ ਚੌਥੀ ਪੀੜ੍ਹੀ ਜਿਹੜੀ ਆ ਉਹ ਵੀ ਇਹੀ ਢਾਡੀ ਪੁਣੇ ਦਾ ਕੰਮ ਕਰ ਰਹੀ ਹੈ।
ਮੀਂਹ ਅੰਬਰਾਂ ਤੋਂ ਵਸਦੇ ਨੇ, ਮੀਂਹ ਅੰਬਰਾਂ ਤੋਂ ਵਸਦੇ ਨੇ, ਪਟਨੇ ਚ ਚੰਨ ਚੜਿਆ, ਫੁੱਲ ਬਾਗਾਂ ਚ ਹੱਸਦੇ ਨੇ, ਪਟਨੇ ਚ ਚੰਨ ਚੜਿਆ।
ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਫੇਰ ਹੀ ਇਹ ਕੰਮ ਹੁੰਦਾ, ਕਿਉਂ ਨਹੀਂ ਤਾਂ ਉੱਦਾਂ ਇਹ ਜਿਹੜਾ ਗੁਰਸਿੱਖ ਪਰਿਵਾਰ ਦੇ ਵਿੱਚ ਹੋਣਾ ਬਹੁਤ ਮੁਸ਼ਕਲ ਹੈ। ਉਹ ਪ੍ਰਮਾਤਮਾ ਦੀ ਕਿਰਪਾ ਆ ਹੋਵੇ ਤੇ ਫੇਰ ਹੀ ਇਹ ਸਾਰਾ ਕੁਝ ਸਹੀ ਹੁੰਦਾ ਹੈ। ਸਾਡੇ ਬਜ਼ੁਰਗ ਇਹ ਸਾਰਾ ਹੀ ਕੰਮ ਕਰਦੇ ਸਨ, ਇੱਕ ਪ੍ਰਚਾਰਕ ਸਨ ਅਤੇ ਇੱਕ ਢਾਡੀ ਤੇ ਨਾਲ ਹੀ ਸਰੰਗੀ ਮਾਸਟਰ ਸਨ। ਇਹਨਾਂ ਚਾਚਾ ਜੀ ਨੇ, ਸਾਡਾ ਜੀ ਨੇ, ਇਹ ਪਹਿਲੋਂ ਢੱਡ ਤੇ ਕੰਮ ਕਰਦੇ ਹੁੰਦੇ ਸਨ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਸਾਡੇ ਵਿਰਸੇ ਘਰੋਂ ਹੀ ਦਾਦਾ ਜੀ ਕੋਲੋਂ ਇਹਨਾਂ ਸਿੱਖਿਆ, ਨਾਲ ਹੀ ਸਰੰਗੀ ਤੇ ਨਾਲ ਹੀ ਇਹ ਢੱਡ।
ਗੱਲਾਂ ਅਜਬ ਸੁਣਾਈਆਂ ਨੇ, ਗੱਲਾਂ ਅਜਬ ਸੁਣਾਈਆਂ ਨੇ, ਚਿੜੀਆਂ ਨੇ ਬਾਜਾਂ ਨੂੰ ਹੀ ਨਾਮ ਨਵਾਈਆਂ ਨੇ, ਚਿੜੀਆਂ ਨੇ ਬਾਜਾਂ ਨੂੰ।
ਮੈਂ ਹੁਣ ਪ੍ਰਚਾਰਕ ਹਾਂ ਤੇ ਮੈਂ ਵੀ ਢੱਡ ਇਹਨਾਂ ਦੇ ਕੋਲੋਂ ਹੀ ਸਿੱਖੀ। ਇਹਨਾਂ ਨੇ ਵੀ, ਜਿਹੜੇ ਮੇਰੇ ਭਰਾ ਨਾਲ ਖਲੋਤੇ ਨੇ ਵੀਰ, ਇਹਨਾਂ ਨੇ ਵੀ ਢੱਡ ਇਹਨਾਂ ਦੇ ਕੋਲੋਂ ਸਿੱਖੀ, ਆਪਣੇ ਚਾਚਾ ਜੀ ਕੋਲ, ਸਾਡੇ ਜੀ ਕੋਲ। ਤੇ ਨਾਲ ਜਿਹੜੀ ਸਰੰਗੀ ਹੈ ਸਾਡੇ ਬੇਟੇ ਨੇ, ਉਹ ਵੀ ਇਹਨਾਂ ਦੇ ਕੋਲੋਂ ਹੀ ਸਿੱਖੀ ਹੈ।
ਆਪਣੇ ਦਰਸ਼ਕਾਂ ਲਈ ਅੱਜ ਇੱਕ ਢਾਡੀ ਜਥਾ ਲੈ ਕੇ ਆਏ ਹਾਂ, ਜਿਹੜੇ ਇੱਕੋ ਪਰਿਵਾਰ ਦੇ ਵਿੱਚੋਂ ਸਾਰੇ ਮੈਂਬਰ ਆ ਤੇ ਚੌਥੀ ਪੀੜ੍ਹੀ ਤੋਂ ਢਾਡੀ ਜਥੇ ਦੇ ਨਾਲ ਜੁੜੇ ਨੇ ਤੇ ਪੰਜਾਬ ਦੇ ਵੱਖ-ਵੱਖ ਧਾਰਮਿਕ ਸਮਾਗਮਾਂ ਵਿੱਚ ਆਪਣੀ ਹਾਜ਼ਰੀ ਲਾਉਂਦੇ ਨੇ। ਤੇ ਆਵਾਜ਼ ਸੁਣ ਕੇ ਤੁਸੀਂ ਕਹੋਗੇ ਵਾਕਈ ਕਿਆ ਬਾਤ ਆ, ਪੱਕੇ ਰਾਗਾਂ ਦੇ ਵਿੱਚ ਢਾਡੀ ਜਥਾ ਮਸ਼ਹੂਰ ਆ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਆ ਤੇ ਨਾਲੇ ਦਰਸ਼ਕਾਂ ਨਾਲ ਸਾਂਝਾ ਕਰਾਂਗੇ ਇਸ ਪਰਿਵਾਰ ਦੇ ਸਾਰੇ ਜੀਆਂ ਨੂੰ, ਕਿਉਂਕਿ ਇੱਕੋ ਪਰਿਵਾਰ ਤੋਂ ਸਾਰੇ ਸਿੰਘ ਨੇ ਤਾਂ ਚੌਥੀ ਪੀੜ੍ਹੀ ਤੋਂ ਚਾਰ ਪੀੜ੍ਹੀਆਂ ਇਸ ਢਾਡੀ ਜਥੇ ਦੇ ਨਾਲ ਜੁੜੀਆਂ ਹੈ। ਆਓ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਨਾਲ ਹੀ ਤੁਹਾਨੂੰ ਕੁਝ ਇਹਨਾਂ ਕੋਲੋਂ ਸੁਣਾਉਂਦੇ ਵੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਗੱਲਾਂ ਬਾਤਾਂ ਤਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਸਾਡੇ ਸਰੋਤਿਆਂ ਨੂੰ ਕੁਝ ਸੁਣਾ ਕੇ ਨਾਲ ਜੋੜ ਲਿਆ ਜਾਵੇ।
ਮੀਂਹ ਅੰਬਰਾਂ ਤੋਂ ਵਸਦੇ ਨੇ, ਮੀਂਹ ਅੰਬਰਾਂ ਤੋਂ ਵਸਦੇ ਨੇ, ਪਟਣੇ ਚ ਚੰਨ ਚੜਿਆ, ਫੁੱਲ ਬਾਗਾਂ ਚ ਹੱਸਦੇ ਨੇ, ਪਟਣੇ ਚ ਚੰਨ ਚੜਿਆ। ਸੋਹਣਾ ਦੇਸ਼ ਬਚਾਇਆ ਏ, ਸੋਹਣਾ ਦੇਸ਼ ਬਚਾਇਆ ਏ, ਹੱਸ ਹੱਸ ਪਿਤਾ ਜੀ ਨੂੰ ਅੱਗੇ ਮੌਤ ਦਿਲਾਇਆ ਏ, ਹੱਸ ਹੱਸ ਪਿਤਾ ਜੀ ਨੂੰ। ਗੱਲਾਂ ਅਜਬ ਸੁਣਾਈਆਂ ਨੇ, ਗੱਲਾਂ ਅਜਬ ਸੁਣਾਈਆਂ ਨੇ, ਚਿੜੀਆਂ ਨੇ ਬਾਜਾਂ ਨੂੰ ਈ ਨਾਮ ਨਵਾਈਆਂ ਨੇ, ਚਿੜੀਆਂ ਨੇ ਬਾਜਾਂ ਨੂੰ। ਗੱਲਾਂ ਹੁੰਦੀਆਂ ਆਕਾਸ਼ਾਂ ਤੇ, ਗੱਲਾਂ ਹੁੰਦੀਆਂ ਆਕਾਸ਼ਾਂ ਤੇ, ਕੌਮ ਦੀਆਂ ਨੀਆਂ ਰੱਖੀਆਂ ਪੁੱਤਰਾਂ ਦੀਆਂ ਲਾਸ਼ਾਂ ਤੇ, ਕੌਮ ਦੀਆਂ ਨੀਆਂ ਰੱਖੀਆਂ।
ਇਹ ਮਾਛੀਵਾੜਾ ਏ, ਮਾਛੀਵਾੜਾ ਏ, ਕੰਡਿਆਂ ਦੀ ਸੇਜ ਤੇ ਸੁੱਤਾ ਕੁਰਬਾਨੀ ਦਾ ਲਾੜਾ ਏ, ਕੰਡਿਆਂ ਦੀ ਸੇਜ ਤੇ ਸੁੱਤਾ। ਇਹਨੂੰ ਨੀਂਦਰ ਆਉਣ ਦਿਓ, ਇਹਨੂੰ ਨੀਂਦਰ ਆਉਣ ਦਿਓ, ਲੱਖਾਂ ਅਜੇ ਭਾਰ ਸਿਰ ਤੇ, ਇਹਨੂੰ ਰੱਜ ਰੱਜ ਸੌਣ ਦਿਓ, ਲੱਖਾਂ ਅਜੇ ਭਾਰ ਸਿਰ ਤੇ। ਬੇੜੀ ਹਿੰਦ ਦੀ ਤਾਰ ਗਿਆ, ਬੇੜੀ ਹਿੰਦ ਦੀ ਤਾਰ ਗਿਆ, ਦੁਖੀਆਂ ਦੇ ਦੁੱਖ ਬਦਲੇ ਪੁੱਤ ਚਾਰੇ ਵਾਰ ਗਿਆ, ਦੁਖੀਆਂ ਦੇ ਦੁੱਖ ਬਦਲੇ।
ਬਹੁਤ ਵਧੀਆ ਆਵਾਜ਼ ਆ ਤੇ ਬਹੁਤ ਵਧੀਆ ਅੰਦਾਜ਼ ਆ। ਅਸੀਂ ਭਾਈ ਸਾਹਿਬ ਜੀ ਆਪਣੇ ਜਥੇ ਬਾਰੇ ਤੇ ਸਿੰਘਾਂ ਦੇ ਨਾਮ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰਿਓ, ਤੁਸੀਂ ਮੇਰੇ ਵੱਡੇ ਵੀਰ ਜੇ, ਤੁਸੀਂ ਸਾਡੇ ਬਾਰੇ ਪੁੱਛਿਆ ਇਸ ਜਥੇ ਵਾਸਤੇ, ਕਿਉਂ ਦਾਸ ਦਾ ਨਾਮ ਹੈ ਗਿਆਨੀ ਹਰਜੀਤ ਸਿੰਘ ਵਡਾਲਾ ਜੌਲ ਢਾਡੀ ਜਥਾ, ਤੇ ਨਾਲ ਦੇ ਮੇਰੇ ਵੀਰ ਗੁਰਪ੍ਰੀਤ ਸਿੰਘ ਜੀ, ਉਹ ਨਾਲ ਹੀ ਸਾਡੇ ਸਾਥੀ ਉਸਤਾਦਾਂ ਦੀ ਦੁਨੀਆ ਵਿੱਚ ਗਿਆਨੀ ਕਰਤਾਰ ਸਿੰਘ ਜੀ ਸਾਡੇ ਚਾਚਾ ਜੀ, ਤੇ ਨਾਲ ਹੀ ਉਹਨਾਂ ਦੇ ਬੇਟੇ ਅਮਰਜੀਤ ਸਿੰਘ ਜੀ ਜੋ ਕਿ ਸਾਡੇ ਭਾਈ ਸਾਹਿਬ। ਇਹ ਇੱਕੇ ਪਰਿਵਾਰ ਦਾ ਜਥਾ ਹੈ, ਇੱਕੇ ਘਰ ਦਾ। ਤੇ ਸਾਡੇ ਪਰਿਵਾਰ ਦੇ ਵਿੱਚ ਬਚਪਨ ਤੋਂ ਹੀ, ਸ਼ੁਰੂ ਤੋਂ ਹੀ ਇਹ ਗੁੜ੍ਹਤੀ ਦੇ ਵਿੱਚ ਹੈ।
ਇਸ ਕਰਕੇ ਕਿਉਂਕਿ ਸਾਡੇ ਬਜ਼ੁਰਗ ਦਾਦੇ ਪੜਦਾਦੇ ਵੀ ਇਸੇ ਲਾਈਨ ਦੇ ਵਿੱਚ ਸੀ, ਢਾਡੀ ਪੁਣੇ ਦੇ ਵਿੱਚ। ਇਸ ਢਾਡੀ ਲਾਈਨ ਦੇ ਵਿੱਚ ਸਾਡੇ ਦਾਦੇ ਗਿਆਨੀ ਉੱਤਮ ਸਿੰਘ ਜੀ ਔਰ ਸਰੰਗੀ ਮਾਸਟਰ, ਨਾਲ ਹੀ ਸਾਡਾ ਦਾਦਾ ਇੱਕ ਗਿਆਨੀ ਬਲੀ ਸਿੰਘ ਜੀ, ਜੋ ਕਿ ਬਹੁਤ ਹੀ ਉਹਨਾਂ ਦੀ ਬੜੀ ਵਧੀਆ ਆਵਾਜ਼ ਤੇ ਮਸ਼ਹੂਰ ਸਨ। ਉਹਨਾਂ ਤੋਂ ਬਾਅਦ ਫਿਰ ਉਹ ਦੂਸਰੀ ਲਾਈਨ ਦੇ ਵਿੱਚ ਆ ਕੇ ਸਾਡੇ ਚਾਚਾ ਜੀ ਇਹ ਗਿਆਨੀ ਕਰਤਾਰ ਸਿੰਘ ਜੀ ਔਰ ਗਿਆਨੀ ਕਰਤਾਰ ਗੁਰਦਿਆਲ ਸਿੰਘ ਜੀ ਸਰੰਗੀ ਮਾਸਟਰ, ਜੋ ਕਿ ਹੁਣ ਇਸ ਵਕਤ ਸੁਲਤਾਨਵਿੰਡ ਰਹਿੰਦੇ ਨੇ। ਤੇ ਨਾਲ ਇਹ ਦੂਸਰੀ ਪੀੜ੍ਹੀ, ਫਿਰ ਸਾਡੀ ਹੁਣ ਤੀਸਰੀ ਪੀੜ੍ਹੀ ਹੈ ਜੋ ਕਿ ਅਸੀਂ ਇਹ ਕੰਮ ਕਰ ਰਹੇ ਹਾਂ। ਤੇ ਸਾਡੀ ਹੁਣ ਚੌਥੀ ਪੀੜ੍ਹੀ ਜਿਹੜੀ ਆ ਉਹ ਵੀ ਇਹੀ ਢਾਡੀ ਪੁਣੇ ਦਾ ਕੰਮ ਕਰ ਰਹੀ ਹੈ, ਜੋ ਕਿ ਸਾਡਾ ਮੇਰਾ ਬੇਟਾ ਸਤਨਾਮ ਸਿੰਘ ਜੀ ਜੌਹਲ, ਜੋ ਕਿ ਸਰੰਗੀ ਮਾਸਟਰ ਹੈ, ਉਹ ਵੀ ਆਮ ਹੀ ਬਹੁਤ ਮਸ਼ਹੂਰ ਹੈ ਤੇ ਹੁਣ ਇਸ ਵਕਤ ਬੇਗੋਵਾਲ ਪ੍ਰੋਗਰਾਮ ਤੇ ਗਿਆ ਹੋਇਆ। ਤੇ ਨਾਲ ਦੇ ਨਾਲ ਹੀ ਇਹਦੇ ਦੋ ਸਾਹਿਬਜ਼ਾਦੇ ਨੇ ਤੇ ਉਹ ਵੀ ਪਚੰਗੀ, ਉਹ ਵੀ ਇਹੀ ਕੰਮ ਕਰਦੇ ਨੇ। ਵਾਹਿਗੁਰੂ ਕਿਰਪਾ ਕਰੇ ਦਾਤਾ, ਇਹ ਜੋ ਆਪਣੇ ਪਰਿਵਾਰ ਦਾ ਹੀ ਜਥਾ ਹੈ।
ਇਹ ਆਪਾਂ ਕਹਿ ਸਕਦੇ ਹਾਂ ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਉਹਨਾਂ ਦੀ ਗੱਲਬਾਤ ਹੋਰ ਹੁੰਦੀ ਆ, ਤੇ ਇਹ ਪਰਿਵਾਰ ਗਾਂ ਰੰਗ ਦੇ ਵਿੱਚ ਰੰਗਿਆ ਆ ਰਿਹਾ ਹੈ।
ਬਿਲਕੁਲ ਜੀ ਬਿਲਕੁਲ, ਉਹ ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਫੇਰ ਹੀ ਇਹ ਕੰਮ ਹੁੰਦਾ, ਕਿਉਂ ਨਹੀਂ ਤਾਂ ਉੱਦਾਂ ਇਹ ਜਿਹੜਾ ਗੁਰਸਿੱਖ ਪਰਿਵਾਰ ਦੇ ਵਿੱਚ ਹੋਣਾ ਬਹੁਤ ਮੁਸ਼ਕਲ ਹੈ। ਉਹ ਪ੍ਰਮਾਤਮਾ ਦੀ ਕਿਰਪਾ ਆ ਹੋਵੇ ਤੇ ਫੇਰ ਹੀ ਇਹ ਸਾਰਾ ਕੁਝ ਸਹੀ ਹੁੰਦਾ ਹੈ।
ਹੁਣ ਸਾਡੇ ਦਰਸ਼ਕਾਂ ਨੂੰ ਅਗਲਾ ਕੀ ਸੁਣਾ ਰਹੇ ਹੋ?
ਹੁਣ ਇਸ ਵਕਤ ਤੁਹਾਨੂੰ ਜੋ ਕਿ ਪੱਕੇ ਰਾਗ ਆ, ਵਾਰ ਵਾਰ ਦੇ ਨਾਲ ਆਪ ਜੀ ਦੇ ਨਾਲ ਸਾਂਝ ਪਾਉਂਦੇ ਹਾਂ, ਆਪ ਜੀ ਨੂੰ ਇਹ ਸੁਣਾ ਕੇ ਸਾਰਾ ਤੁਹਾਡੇ ਦਾ ਹੀ ਰੂਬ ਹੂਬ ਕਰਦੇ ਹਾਂ।
ਹੱਲਾ ਬੋਲਿਆ ਹੋ ਸਾਕਣਗੇ ਵਿੱਚ ਦਰਬਾਰ ਦੇ, ਖੰਡੇ ਧਾਰ ਦੇ ਦਲਾਂ ਦੇ ਮੋਰੀਆਂ। ਹੱਲਾ ਬੋਲਿਆ ਵਜ਼ੀਰ ਖਾਂ ਦੀ ਫੌਜ ਨੇ, ਹੱਲਾ ਬੋਲਿਆ ਵਜ਼ੀਰ ਖਾਨ ਦੀ ਫੌਜ ਨੇ, ਨਾਰੇ ਅੰਦਰ ਚੁਫੇਰਿਓਂ ਮਾਰ, ਤੋਪਾਂ ਚੱਲੀਆਂ ਤੇ ਹਿੱਲ ਗਈ ਪ੍ਰਿਥਵੀ। ਤੋਪਾਂ ਚੱਲੀਆਂ ਤੇ ਹਿੱਲ ਗਈ ਪ੍ਰਿਥਵੀ, ਬੱਦਲ ਗਰਜੇ ਦਰਸਾਉਣ ਦੀ ਮਾਰ, ਅੱਗੋਂ ਤੇਗ ਦਸ਼ਮੇਸ਼ ਜੀ ਦੀ ਲਿਸ਼ਕਦੀ। ਅੱਗੋਂ ਤੇਗ ਦਸ਼ਮੇਸ਼ ਜੀ ਦੀ ਲਿਸ਼ਕਦੀ, ਕਾਲੀ ਘਟਾ ਦਾ ਜੰਬੀ ਬਿਜਲੀ ਦੀ ਤਾਰ, ਛੱਡੇ ਖਾਲਸੇ ਹੋ ਹੋ ਛੱਡੇ ਖਾਲਸੇ ਜੈਕਾਰ ਜ਼ੋਰ ਦੀ, ਅਤੇ ਸਾਹਮਣੇ ਹੱਥੀ ਹਥਿਆਰ। ਛੱਡੇ ਖਾਲਸੇ ਜੈਕਾਰੇ ਜ਼ੋਰ ਦੀ, ਛੱਡੇ ਖਾਲਸੇ ਜੈਕਾਰੇ ਜ਼ੋਰ ਦੀ, ਅਤੇ ਸਾਹਮਣੇ ਹੱਥੀ ਹਥਿਆਰ, ਤੀਰ ਗੋਲੀਆਂ ਘੜੀ ਚੋਂ ਚੱਲਦੇ, ਤੀਰ ਗੋਲੀਆਂ ਘੜੀ ਚੋਂ ਚੱਲਦੇ, ਬਰਸਣ ਅੰਬਰੋਂ ਜਿਵੇਂ ਅੰਗਿਆਰ। ਤੀਰ ਗੋਲੀਆਂ ਘੜੀ ਚੋਂ ਚੱਲਦੇ, ਤੀਰ ਗੋਲੀਆਂ ਘੜੀ ਚੋਂ ਚੱਲਦੇ, ਬਰਸਣ ਅੰਬਰੋਂ ਜਿਵੇਂ ਅੰਗਿਆਰ, ਗਾਜੀ ਦਾਣਿਆਂ ਦੇ ਵਾਂਗ ਪੈ ਪੁੱਜਦੇ, ਗਾਜੀ ਦਾਣਿਆਂ ਦੇ ਵਾਂਗ ਪੈ ਪੁੱਜਦੇ, ਜਿਵੇਂ ਲਾਟ ਉੱਤੇ ਪੰਮਟਾਂ ਦੀ ਡਾਰ।
ਇਹ ਵਿੱਚ ਡਟ ਕੇ ਮੈਦਾਨ ਦੇ ਸੀਤਲਾ, ਵਿੱਚ ਡਟ ਕੇ ਮੈਦਾਨ ਦੇ ਸੀਤਲਾ, ਔਖਾ ਖਾਲਸਾ ਦਾ ਚੱਲਣਾ ਵਾਰ। ਉਹ ਯਾਦ ਰਹਿੰਦੀਆਂ ਰਹਿੰਦੀਆਂ ਜੋਧਾ ਤੇਰੀਆਂ, ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਤਾਂ ਫਿਰ ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਤੁਸੀਂ ਕਿਹਦੇ ਕੋਲੋਂ ਸਿੱਖਿਆ ਜਾਂ ਚਾਚਾ ਜੀ ਨੇ ਕਿਹਦੇ ਕੋਲੋਂ ਸਿੱਖਿਆ ਤੇ ਗਾਂਹ ਬੇਟਿਆਂ ਨੇ ਕਿਹਦੇ ਕੋਲੋਂ ਸਿੱਖਿਆ?
ਅੱਛਾ ਜੀ, ਇਹ ਇੱਦਾਂ ਹੀ ਕਿ ਜੋ ਕਿ ਸਾਡੇ ਬਜ਼ੁਰਗ ਇਹ ਸਾਰਾ ਹੀ ਕੰਮ ਕਰਦੇ ਸਨ, ਇੱਕ ਪ੍ਰਚਾਰਕ ਸਨ ਅਤੇ ਇੱਕ ਢਾਡੀ ਤੇ ਨਾਲ ਹੀ ਸਰੰਗੀ ਮਾਸਟਰ ਸਨ। ਇਹਨਾਂ ਚਾਚਾ ਜੀ ਨੇ ਸਾਡਾ ਜੀ ਨੇ ਇਹ ਪਹਿਲੋਂ ਢੱਡ ਤੇ ਕੰਮ ਕਰਦੇ ਹੁੰਦੇ ਸਨ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਸਾਡੇ ਵਿਰਸੇ ਘਰੋਂ ਹੀ ਦਾਦਾ ਜੀ ਕੋਲੋਂ ਇਹਨਾਂ ਸਿੱਖਿਆ, ਨਾਲ ਹੀ ਸਰੰਗੀ ਤੇ ਨਾਲ ਹੀ ਇਹ ਢੱਡ। ਤੋਂ ਉਸ ਤੋਂ ਬਾਅਦ ਅਸੀਂ ਵੀ, ਮੈਂ ਹੁਣ ਪ੍ਰਚਾਰਕ ਹਾਂ ਤੇ ਮੈਂ ਵੀ ਢੱਡ ਇਹਨਾਂ ਦੇ ਕੋਲੋਂ ਹੀ ਸਿੱਖੀ। ਇਹਨਾਂ ਨੇ ਵੀ, ਜਿਹੜੇ ਮੇਰੇ ਭਰਾ ਨਾਲ ਖਲੋਤੇ ਨੇ ਵੀਰ, ਇਹਨਾਂ ਨੇ ਵੀ ਢੱਡ ਇਹਨਾਂ ਦੇ ਕੋਲੋਂ ਸਿੱਖੀ ਆਪਣੇ ਚਾਚਾ ਜੀ ਕੋਲ, ਸਾਡੇ ਜੀ ਕੋਲ। ਤੇ ਨਾਲ ਜਿਹੜੀ ਸਰੰਗੀ ਹੈ ਸਾਡੇ ਬੇਟੇ ਨੇ ਉਹ ਵੀ ਇਹਨਾਂ ਦੇ ਕੋਲੋਂ ਹੀ ਸਿੱਖੀ ਹੈ, ਇੱਥੋਂ ਚੱਲੇ ਨੇ। ਚਲੋ ਵਾਹਿਗੁਰੂ ਦੀ ਕਿਰਪਾ ਹੁਣ ਬਹੁਤ ਅਪਾਰ ਕਿਰਪਾ ਵਾ, ਇਹ ਸਾਡੇ ਹੁਣ ਖਾਨਦਾਨ ਦੇ ਵਿੱਚ ਹੈ। ਤੇ ਨਾਲ ਦੇ ਨਾਲ ਹੀ ਸਾਡੇ ਬੱਚੇ ਜਿਹੜੇ ਛੋਟੇ ਨੇ ਉਹ ਵੀ ਨਾਲ ਹੀ ਢੱਡ ਬਹੁਤ ਵਧੀਆ ਵਜਾਉਂਦੇ ਨੇ। ਹਾਂਜੀ, ਤੇ ਨਾਲ ਹੀ ਸਰੰਗੀ।
ਅਸੀਂ ਚਾਹਾਂਗੇ ਕਿ ਇੱਕ ਤੇ ਆਪਣਾ ਮੋਬਾਈਲ ਨੰਬਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ, ਕਿਉਂਕਿ ਜੇ ਕਿਸੇ ਨੇ ਪ੍ਰੋਗਰਾਮ ਤੇ ਸੱਦਣਾ ਹੋਵੇ ਤੁਹਾਨੂੰ ਬੁਲਾ ਸਕਦੇ ਨੇ। ਤੇ ਅਖੀਰ ਦੇ ਵਿੱਚ ਜੋ ਨੌਜਵਾਨਾਂ ਨੂੰ ਜਾਂ ਸੰਦੇਸ਼ ਦੇਣਾ ਚਾਹੁੰਦੇ, ਜੇ ਕੋਈ ਮੈਸੇਜ ਦੇਣਾ ਚਾਹੁੰਦੇ, ਦੇ ਸਕਦੇ ਤੁਸੀਂ।
ਅੱਛਾ ਵੀ ਗੱਲ ਇੱਦਾਂ ਵੀ ਪਹਿਲਾਂ ਤੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਸਾਡੀ ਹੱਥ ਜੋੜ ਕੇ ਕਿ ਸਾਰੇ ਹੀ ਬਾਣੀ ਤੇ ਬਾਣੇ ਦੇ ਨਾਲ ਜੁੜੋ, ਕਿਉਂਕਿ ਮਾੜਿਆਂ ਕਿੱਤਿਆਂ ਦੇ ਵਿੱਚ, ਮਾੜਿਆਂ ਕੰਮਾਂ ਦੇ ਵਿੱਚ ਕੱਖ ਨਹੀਂ ਰੱਖਿਆ। ਜੋ ਗੁਰੂ ਪਾਤਸ਼ਾਹ ਜੀ ਨੇ ਜੇ ਸਾਨੂੰ ਇਹ ਜਨਮ ਦਿੱਤਾ ਹੈ ਤੇ ਉਹ ਅਸੀਂ ਪਛਾਣੀਏ ਤੇ ਨਾਲ ਦੇ ਨਾਲ ਹੀ ਗੁਰੂ ਪਾਤਸ਼ਾਹ ਦੀ ਲੜ ਲੜ ਲੱਗੀਏ ਤੇ ਚੰਗੇ ਬੰਨੇ। ਸਾਰੇ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਚੰਗੇ ਬੰਨੇ ਲੱਗੋ ਤੇ ਬੱਚਿਆਂ ਦੇ ਮਾਂ ਪਿਓ ਨੂੰ ਵੀ ਇਹੀ ਸਿੱਖਿਆ ਕਿ ਆਪਣੇ ਬੱਚਿਆਂ ਨੂੰ ਚੰਗੇ ਬੰਨੇ ਲਾਓ, ਚੰਗੀ ਸਿੱਖਿਆ ਦਿਓ, ਚੰਗੇ ਇਤਿਹਾਸ, ਸਾਖੀਆਂ, ਕਥਾ ਕਹਾਣੀਆਂ ਗੁਰੂ ਪਾਤਸ਼ਾਹ ਦੀਆਂ ਸਾਰੀਆਂ ਸਾਂਝੀਆਂ ਕਰਨ ਆਪਣੇ ਬੱਚਿਆਂ ਦੇ ਨਾਲ ਤੇ ਉਹਨਾਂ ਨੂੰ ਮੇੜਾ ਮੋੜਾ ਪਾਉਣ ਇਸ ਬੰਨੇ ਮਾੜਿਆਂ ਕੰਮਾਂ ਤੋਂ ਤੇ ਚੰਗੇ ਬੰਨੇ ਲਾਉਣ।
ਮੋਬਾਈਲ ਨੰਬਰ ਆਪਣਾ।
ਤੇ ਨਾਲ ਦੇ ਨਾਲ ਹੀ ਦਾਸ ਹਰਜੀਤ ਸਿੰਘ ਵਡਾਲਾ ਜੌਲ, ਜੋ ਕਿ ਢਾਡੀ ਜਥਾ ਆਪ ਜੀ ਦੇ ਨਾਲ ਸਾਂਝਾ ਕਰ ਰਿਹਾ ਕਿ ਨੰਬਰ, ਮੋਬਾਈਲ ਨੰਬਰ ਇਹ ਅਠਾਨਵੇਂ ਸੱਤ ਛਿਆਸੀ ਪੰਜ ਗਿਆਰਾਂ ਚੁਰਾਸੀ। ਇਹ ਦੁਬਾਰਾ ਫੇਰ ਮੈਂ ਕਹਿ ਰਿਹਾ ਹੂੰ, ਅਠਾਨਵੇਂ ਸੱਤ ਛਿਆਸੀ ਪੰਜ ਗਿਆਰਾਂ ਚੁਰਾਸੀ।
ਜੇ ਵੀ ਕਿਸੇ ਨੇ ਇਸ ਜਥੇ ਨੂੰ ਸੇਵਾ ਕਰਨ ਦਾ ਮੌਕਾ ਦੇਣਾ ਹੋਵੇ ਤਾਂ ਵਾਹਿਗੁਰੂ ਕਿਰਪਾ ਕਰੇ, ਇਹ ਨੰਬਰ ਤੇ ਸੰਪਰਕ ਕਰ ਲੈਣ। ਹੋਰ ਮੇਰੇ ਵੀਰ, ਇਹ ਜਿਹੜੇ ਪੰਜਾਬ ਨਿਊਜ਼ ਤੋਂ ਇਹ ਆਈਡ ਲੈਣ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਤੇ ਵੀ ਇਹੋ ਜਿਹਾ ਬਲ ਬਖਸ਼ੇ, ਹੱਥ ਰੱਖੇ ਪ੍ਰਮਾਤਮਾ, ਇਹਨਾਂ ਦੀ ਵੀ ਹੋਰ ਤਰੱਕੀ ਹੋਵੇ, ਵਾਹਿਗੁਰੂ ਕਿਰਪਾ ਕਰੇ।
ਤਾਂ ਸਮਾਂ ਦੇਣ ਲਈ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਇੱਕੋ ਪਰਿਵਾਰ ਦੇ ਸਾਰੇ ਮੈਂਬਰ ਤੇ ਚਾਰ ਪੀੜ੍ਹੀਆਂ ਤੋਂ ਢਾਡੀ ਜਥੇ ਦੇ ਨਾਲ ਜੁੜੇ ਆ। ਬੜੀ ਕਿਰਪਾ ਹੈ ਪ੍ਰਮਾਤਮਾ ਦੀ ਤੇ ਇਸੇ ਤਰ੍ਹਾਂ ਹਰ ਪਰਿਵਾਰ ਤੇ ਪ੍ਰਮਾਤਮਾ ਕਿਰਪਾ ਬਣਾ ਕੇ ਰੱਖੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਨੌਜਵਾਨ ਪੀੜ੍ਹੀ ਤੱਕ ਇਹ ਵੀਡੀਓ ਪਹੁੰਚੇ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।